ਆਹ ਨਾਰਮਲ ਰੇਤ 'ਪਾ ਛੱਡਣ ਲੱਗੇ ਆਪਾਂ, ਪੂਰੇ ਹਲ ਥੱਲੇ ਛੱਡਣਾ। ਪਹਿਲਾਂ ਇਹ ਚੌਥੇ ਡੋਜ਼ ਨੂੰ ਬਾਈ ਬੰਦ ਹੋ ਜਾਂਦਾ ਤਾ, ਤੇ ਬਾਕੀ ਹੁਣ ਦੇ ਰਿਜ਼ਲਟ ਦੇਖ ਸਕਦੇ ਆ। ਖੇਤ ਆਪਣੇ ਦਾ ਹਜੇ ਲੋਟ ਨਹੀਂ ਹੈਗਾ। ਆਹ ਲਓ ਲਓ ਵੀ, ਬਾਕੀ ਬੰਦੇ ਬਾਈ ਬਹੁਤ ਔਖੇ ਲੱਭ ਕੇ ਲੈ ਕੇ ਆਏ ਆ। ਬੰਦਿਆਂ ਕੋਲ ਟਾਈਮ ਨਹੀਂ ਲੱਗਦਾ ਤਾ ਤੇ ਕੰਮ 'ਚ ਬਹੁਤ ਉਲਝੇ ਵੇ ਤੇ ਕੰਮੇ ਬਹੁਤ ਆਇਆ ਵਾ ਤਾਂ ਹੁਣ ਵੀ ਮਸੀਓਂ ਜਾ ਕੇ ਲੈ ਕੇ ਆਏ ਆ। ਤੇ ਲਿਆਉਣ ਦਾ ਕਾਰਨ ਬਾਈ ਕਾਹਲੀ ਵੀ ਕੋਈ ਨਹੀਂ ਤੀ ਹੈਗੀ ਆਪਾਂ ਨੂੰ। ਉੱਧਰ ਆਪਾਂ ਨੂੰ ਹੁਣ ਮੁਰਗਿਆਂ ਦਾ ਰੇਹ ਮਿਲਦਾ ਏ ਤੇ ਆਪਣਾ ਖੇਤ ਵੀ ਖਾਲੀ ਹੈਗਾ, ਵੀ ਆਪਾਂ ਢੇਰ ਲਾ ਕੇ ਰੱਖ ਲਈਏ, ਲੇਬਰ ਵੀ ਮਿਲਦੀ ਆ ਹੁਣ। ਉਹਦੇ ਕਰਕੇ ਹੁਣ ਬਾਈ ਤਾਂ ਕਾਹਲੀ ਕਰਨੀ ਪੈ ਗਈ, ਤਾਂ ਫਿਰ ਹੁਣ ਇਹਨਾਂ ਨੂੰ ਲੈ ਕੇ ਆਇਆ ਅੱਜ ਜਾ ਕੇ ਗੱਡੀ ਸਪੈਸ਼ਲ ਤੇ ਕੰਮ ਛਡਾ ਕੇ ਲੈ ਕੇ ਆਇਆ। ਕੰਮ ਬਹੁਤ ਹੋਇਆ ਪਤਾ ਇਕੱਠੀਆਂ ਇਹਨਾਂ ਕੋਲ ਵੀ। ਤੇ ਬਾਕੀ ਹੁਣ ਉਹ ਟੀ ਦਾ ਸਾਫ਼ ਕਰ ਲਾ, ਉਹ ਟੀ ਵੀ ਸਾਫ਼ ਘੁੰਮਣ ਉਹ ਰਹਿ ਗਈ, ਉਹਨੂੰ ਵੀ ਕਰ ਲਾਂਗੇ।
ਟੀ ਤੂੰ ਬਣਾ ਦੇ ਪੁੱਟਟੀ।
ਬਾਕੀ ਬਈ ਸਾਰਾ ਕੰਮ ਹੋ ਗਿਆ ਲੋਟ, ਤੇ ਹੁਣ ਰਹਿ ਗਿਆ ਥੋੜ੍ਹਾ ਜਿਹਾ ਇੱਕ ਟੀ ਸਫਾਈ ਕਰਨੀ ਆ ਉਹਦੀ, ਕਚਰਾ ਆ ਜਾਂਦਾ ਕਈ ਵਾਰੀ, ਤੇਲ ਘੱਟ ਵੱਧ ਹੁੰਦਾ, ਕਿਉਂਕਿ ਤੇਲ ਵੀ ਖਰਾਬ ਮਿਲਦਾ ਹੁਣ ਅੱਜ ਕੱਲ੍ਹ, ਉਹਦੇ ਕਰਕੇ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਹੁਣ ਕਿਆ ਕਿਆ ਹਿਸਾਬ ਕਿਤਾਬ ਆਪਾਂ ਨੇ ਕਿਆ ਕਿਆ ਕਰਿਆ ਸਮਾਨ।
ਬਸ ਲੂਜਲਾ ਲਾ ਲਾ, ਮੈਂ ਥੱਲੇ ਹੀ ਬੈਠਾ।
ਤੇ ਫਿਲਟਰ ਵੀ ਬਾਈ ਚੇਂਜ ਕਰਤੇ ਆਪਾਂ ਨੇ। ਬਾਕੀ ਆ ਜਾਓ। ਹਾਂ ਘੁੰਮਣ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਆ?
ਬਸ ਚੱਲ ਰਿਹਾ ਜੀ ਕੰਮ।
ਹਾਂ, ਪਾਉਂਦਾ ਖਿਲਾਰੇ
ਹਾਂਜੀ ਹਾਂ, ਬਸ ਦੇਖਦੇ ਹਾਂ।
ਹੁਣ ਦੇਖਦੇ ਬਾਈ, ਫਿੱਟ ਕਰਨ ਲੱਗੇ ਵੇ ਆ।
ਤੇਲ ਤਾਂ ਸਾਹਿਬ ਜਦ ਪੂਰਾ ਆ ਰਿਹਾ ਵੀ ਟੱਟੀ ਚ ਨੂੰ ਐਨ ਬਰੋਲੇ ਠਾਲਦਾ ਹਾਲਾ, ਇੰਨਾ ਤੇਲ ਤਾਂ ਟੁੱਟੀ ਜਿੰਨਾ ਤੇਲ ਆ ਰਿਹਾ।
ਦੇਖ ਲਾ, ਮੌਕੇ ਹੀ ਆ ਬਸ ਠੀਕ, ਕਿਉਂਕਿ ਆਪਾਂ ਯਾਰ ਬਾਈ ਸਾਫ਼ ਤੇਲ ਸਾਫ਼ ਕਰਕੇ ਹੀ ਪਾਉਂਦੇ ਆ, ਕੱਪੜਾ ਲਾ ਕੇ ਜਾਂ।
ਹਾਂ, ਨਾ ਨਾ, ਗਲਾਸੀ ਵੀ ਦੱਬਦੀ ਉਹਦੀ, ਜਾਂ ਪੰਪ ਦੀ ਗਲਾਸੀ ਖੋਲੀ ਹੈ ਨਾ, ਜ਼ਿਆਦਾਤਰ ਅਹ, ਚੋਕ ਨਿਕਲਦੇ ਕਈ ਲੋਕਾਂ ਦੇ, ਇਹ ਸਾਫ਼ ਨਿਕਲਦਾ।
ਹੂੰ ਠੀਕ ਆ ਨਾ ਵੀ। ਹਾਂ ਹਾਂ, ਉਹ ਨਹੀਂ ਹੈ। ਬਸ ਠੀਕ ਆ, ਠੀਕ ਆ।
ਬਾਕੀ ਤੂੰ ਡੀਜ਼ਲ ਫਿਲਟਰ ਓਰੀਜਨਲ ਵਰਤਦਾ, ਉਹ ਵਧੀਆ ਗੱਲ ਆ, ਓਰੀਜਨਲ ਹੀ ਵਰਤਣਾ।
ਹਾਂ ਨਾ, ਓਰੀਜਨਲ ਹੀ ਵਰਤਦਾ। ਬਾਕੀ ਹੁਣ ਸਰਵਿਸ ਰਹਿ ਗਈ, ਸਰਵਿਸ ਵੈਸੇ ਤਾਂ ਮੈਂ ਕਰਵਾਈ ਥੋੜ੍ਹਾ ਟਾਈਮ ਹੋਇਆ, ਹੁਣ ਥੋੜ੍ਹਾ ਟਾਈਮ ਚਲਾ ਕੇ ਫਿਰ ਮੈਂ ਕਰਾ ਦੇਣੀ।
ਬਹੁਤ ਵਧੀਆ। ਹਾਂ, ਉਹ ਕਣਕ ਚ ਕਰਾ ਲਈਆਂ ਜੀਰੀਆਂ ਦੂਰ ਜਾਂ।
ਹਾਂ ਜੀ ਹਾਂ, ਮੈਂ ਇਹ ਕਹਿੰਦਾ ਵੀ ਚੱਲ ਕੱਦੂ ਕੁੱਦੂ ਕਰਕੇ ਨਾ ਫਿਰ ਸਾਰਾ ਕੁਝ ਕਰਵਾ ਲੂੰਗਾ, ਤੇ ਫਿਰ ਗਰੀਸ ਗਰੂਸ ਵੀ ਕਰਾਉਣੇ ਮੁਰਲੇ ਸਪੈਂਡਲ।
ਹਾਂ ਹਾਂ, ਹਾਂਜੀ ਹਾਂ। ਹਾਂ।
ਬਾਕੀ ਬਾਈ ਆਪਾਂ ਮੀਟਰ ਵਾਲੀ ਤਾਰ ਖੋਲ੍ਹ ਕੇ ਮਸੀਓ ਨਾਟ ਖੋਲ੍ਹੇ ਤਾਂ ਹੁਣ ਬਲੌਗ ਸ਼ੁਰੂ ਕਰਿਆ, ਜਿੱਦੇ ਲੱਗੇ ਵੇ ਅਸੀਂ ਤਿੰਨ ਜਣੇ। ਤੇ ਆਹ ਆਪਾਂ ਨੇ ਖੋਲ੍ਹ ਕੇ ਚੇਂਜ ਕਰਤੀ ਮੀਟਰ ਵਾਲੀ ਤਾਰ। ਤੇ ਆਹ ਜਿਹੜੀ ਆਪਣਾ ਬਾਈ ਤੇਲ ਵਾਲਾ ਏ, ਇਹ ਆਪਾਂ ਨੂੰ ਏਜੰਸੀ 'ਚ ਇੱਕ ਵਾਰੀ ਲਿਜਾ ਕੇ ਜਦ ਸਰਵੇ ਕਰਾਉਣ ਜਾਊਂਗੇ ਤਾਂ ਚੇਂਜ ਕਰਾਉਂਗੇ, ਫਿਰ ਦੇਖੂੰਗੇ ਵੀ ਸਹੀ ਦੱਸਦਾ ਤੇਲ, ਕਿਉਂਕਿ ਇੱਕ ਵਾਰੀ ਤੇਲ ਸਹੀ ਦੱਸ ਦਿੰਦਾ, ਫਿਰ ਚਾਬੀ ਬੰਦ ਕਰਦੇ ਫਿਰ ਥੱਲੇ ਆ ਜਾਂਦੀ ਸੂਈ, ਫਿਰ ਚਾਬੀ ਬੰਦ ਕਰਦੇ ਹੋਰ ਥੱਲੇ ਆ ਜਾਂਦੀ, ਇੱਕਣ ਤੇਲ ਆਈ ਜਾਂਦੀ ਥੱਲੇ। ਤੇ ਬਾਕੀ ਹੁਣ ਸਲਾਂਸਰ ਵੀ ਬਾਈ ਓਰੀਜਨਲ ਪਾ ਦਿੱਤਾ। ਵੀਰ ਕਹਿੰਦੇ ਤੇ ਵੀ ਆਵਾਜ਼ ਬਾਈ ਸਾਨੂੰ ਚੈੱਕ ਕਰਾਈ ਵੀ ਕਿਵੇਂ ਦੀ ਆ। ਤੇ ਬਾਕੀ ਆਪਾਂ ਬਾਈ ਸਾਰਾ ਕੁਝ ਨੰਬਰ ਨੰਬਰ ਹਜੇ ਤੁਹਾਨੂੰ ਦਿੱਤਾ ਨਹੀਂ ਹੈਗਾ, ਨੰਬਰ ਨੰਬਰ ਸਾਰਾ ਕੁਝ ਆਪਾਂ ਦਊਂਗੇ ਅੱਜ ਦੇ ਬਲੌਗ 'ਚ, ਤੇ ਦੇਖਦੇ ਹਾਂ ਜਿਵੇਂ ਵੀ ਹੋਇਆ। ਬਾਕੀ ਸਾਰਾ ਖੋਲ੍ਹਿਆ ਪਿਆ ਉੱਪਰ ਸਮਾਨ, ਤੇ ਹੁਣ ਲੱਗੇ ਹੋਏ ਮੁੰਡੇ ਜੋ ਪੂਰੀ ਜ਼ੋਰ ਨਾਲ ਫਿੱਟ ਕਰਨ। ਤੇ ਪੰਪ ਦੀ ਬਾਈ ਤੁਹਾਨੂੰ ਸਫਾਈ ਦਿਖਾਉਣਾ, ਦੇਖੋ ਕਿਹੜੇ ਹਿਸਾਬ ਨਾਲ ਸਫਾਈ ਨਾਲ ਕੰਮ ਕਰਿਆ ਵਾ ਮੁੰਡਿਆਂ ਨੇ।
ਇੰਨਾ ਤਾਂ ਏਜੰਸੀ 'ਚ ਨਹੀਂ ਯਾਰ ਘੁੰਮਣ ਚਮਕਦਾ ਜਿੰਨਾ ਤੁਸੀਂ ਚਮਕਾਇਆ ਹੈ।
ਤੈਨੂੰ ਵੀ ਐਂ ਚਮਕਾਉਣਾ ਇੱਕ ਦਿਨ।
ਵੀਰੇ ਇੱਕਣਾ ਹੀ ਹਜੇ ਤਾਂ ਠੰਡ ਤੀ, ਡੀਜ਼ਲ ਠੰਡਾ ਤਾ, ਘਰ ਤੇ ਮਿਹਨਤ ਆਈ ਆ।
ਹਾਂ ਹਾਂ
ਜੇ ਗਰਮੀ ਆਉਂਦੀ ਆ ਫਿਰ ਤਾਂ ਕਹਿਣਾ ਨਵਾਂ ਹੀ ਲਿਆ ਤਾ।
ਨਾ ਹੁਣ ਵੀ ਨਵਿਆਂ ਵਰਗਾ ਹੀ ਆ। ਬਾਕੀ ਬਾਈ ਹੁਣ ਲੱਗੇ ਵੇ ਆ ਇਹ ਕੰਮ ਕਰਨ, ਫਿਲਟਰ ਚੇਂਜ ਕਰਤੇ ਇਹਨਾਂ ਨੇ ਸਾਰਾ ਕੁਛ ਤੇ ਤਾਰ ਵੀ ਆਪਾਂ ਨੇ ਨਵੀਂ ਪਾਤੀ। ਤੇ ਬਾਕੀ ਹੁਣ ਸਾਰਾ ਕੰਮ ਓਕੇ ਹੀ ਹੋਇਆ ਪਿਆ ਵੈਸੇ, ਲੱਗੇ ਵੇ ਹੁਣ ਫਿੱਟ ਕਰਨ। ਇਹ ਨਵੀਆਂ ਹੀ ਪਾਈਆਂ ਅੱਜ,
ਹਾਂ, ਨਵੀਂ ਆ, ਚੱਕਤੀਆਂ।
ਨਵੀਆਂ ਜੀ ਨਵੀਆਂ ਲਿਆ ਮੁਰੇ ਤੇ ਦਿਖਾ ਦਈਏ ਸਾਰੀ ਹੈਗੀ ਇੱਕ ਨਜ਼ਰ।
ਹਾਂ, ਉਹ ਪਈ, ਉਹ ਵਿੱਚੇ ਪਾਤੀ, ਮੈਂ ਕੱਢ ਲਿਆ ਉੱਥੋਂ।
ਆ ਦੇ ਸਾਰੀ ਬੋਸ਼ ਕੰਪਨੀ ਦੀ ਆਪਾਂ ਨਵੀਂ ਪਾਈ ਆ।
ਸਮਾਨ ਹੋਣਾ ਡੱਬੀ 'ਚ।
ਓਰੀਜਨਲ ਹੈ।
ਹੂੰ, ਓਰੀਜਨਲ।
ਹੂੰ, ਓਰੀਜਨਲ।
ਬਾ ਠੀਕ ਆ,
ਹਾਂ ਯਾਰ, ਓਰੀਜਨਲ ਆਵਾਜ਼ ਬਣਾਉਂਦੀ ਆ ਯਾਰ।
ਓਰੀਜਨਲ ਨਾਲੇ ਆਵਾਜ਼ ਵੀ, ਨਾਲੇ ਯਾਰ ਲਾਈਫ ਵੱਧ ਜਾਂਦੀ ਟਰੈਕਟਰ ਦੀ ਉੱਕਣੀ। ਨਹੀਂ ਫਿਰ ਇਹ ਤਾਂ ਦੇਸੀ, ਫਿਰ ਦੇਸੀ ਉਹ ਚੀਜ਼ ਰਹਿੰਦੀ ਆ।
ਹੂੰ, ਰਹਿੰਦਾ ਪਾਈ ਨਹੀਂ ਦੇਸੀ ਦੇਸੀ।
ਦੇਸੀ ਤਾਂ ਆਪਾਂ ਨੇ ਕੋਈ ਕੰਮ ਨਹੀਂ ਬਾਈ, ਓਰੀਜਨਲ ਪੰਪ ਕਰਾਇਆ। ਬਾਕੀ ਉਹ ਸਾਰੀ ਜਾਣਕਾਰੀ ਤੁਹਾਨੂੰ ਸਾਡਾ ਫੋਰਮੈਨ ਦਊਗਾ ਵੀ ਕਿਵੇਂ ਕੀ ਹਿਸਾਬ ਕਿਤਾਬ ਆ। ਤੇ ਅੱਜ ਟਰਾਈ ਲੈਣੀ ਆ ਬਾਈ, ਬਾਕੀ ਦੇਖਦੇ ਆ ਜੇ ਹਨੇਰਾ ਹੋ ਗਿਆ ਤਾਂ ਫਿਰ ਤੁਹਾਨੂੰ ਕੱਲ੍ਹ ਨੂੰ ਕੱਲ੍ਹ ਦੇ ਬਲੌਗ 'ਚ ਪਾਉਂਗੇ, ਜੇ ਹੋ ਗਿਆ ਟਾਈਮ ਨਾਲ ਫਿਰ ਤਾਂ ਉਹੀ ਪਹਿਲਾਂ ਆਪਾਂ ਗਿਆਰਾਂ ਦੇ ਹਲ ਚਲਾ ਕੇ ਦੇਖੂਗੇ। ਇਹਦੇ ਪਰੇ ਦਬਦਾ ਤਾਂ ਇਹਦੇ ਪਰੇ ਦੱਸ ਦੇਣਾ ਟਰੈਕਟਰ ਨੇ ਵੀ ਕੀ ਹਿਸਾਬ ਕਿਤਾਬ ਆ। ਬਾਕੀ ਆਵਾਜ਼ ਬੂਜ ਚੈੱਕ ਕਰਦੇ ਆ ਹੁਣ। ਆਹ ਚਾਬੀ ਫੜ ਲਿਆ ਉੱਧਰ ਟਰੈਕਟਰ ਦੀ। ਅੱਜ ਮੇਰੇ ਤਾਂ ਘੁੰਮਣ ਕੋਲ ਨੂੰ ਆਉਣ ਨੂੰ ਵੀ ਨੀ ਜੀਅ ਕਰਦਾ ਤਾ, ਹੁਣ ਦੋ ਤਿੰਨ ਦਿਨ ਤਾਂ ਸਟਾਰਟ ਹੀ ਨਹੀਂ ਹੋਣਾ ਜਦ, ਨਹੀਂ ਤਾਂ ਮੈਂ ਗੇੜਾ ਦੇ ਆਉਣਾ ਤਾ।
ਤੂੰ ਫੇਰ ਦੇਖ
ਬਾਕੀ ਬਾਈ ਮੈਂ ਨਵੀਂ ਚੀਜ਼ ਦੇਖੀ ਆ ਹੈ ਘੁੰਮਣ, ਨਹੀਂ ਤਾਂ ਖੋਲ੍ਹਣ ਲੋਕ ਮਿੰਟ ਲਾਉਂਦੇ ਆ, ਕਸਣ ਨੂੰ ਟਾਈਮ ਬਹੁਤ ਲਾ ਦਿੰਦੇ। ਤੁਸੀਂ ਖੋਲ੍ਹਣ ਨੂੰ ਟਾਈਮ ਲੱਗ ਗਿਆ, ਕਸਣ ਨੂੰ ਤਾਂ ਮਿੰਟ ਲਾਇਆ ਹੈ।
ਬਾਈ, ਐ ਹੋਣਾ ਫਿਰ ਛੱਡੀ ਦਾ ਥੋੜੀ ਨਾ ਹੁੰਦਾ।
ਖੋਲ੍ਹਣ ਨੂੰ ਟਾਈਮ ਬਹੁਤ ਲੱਗ ਗਿਆ ਉਦਣ।
ਕੰਮ ਪਤਾ ਕੌਣ ਕਰਦਾ ਤੈਨੂੰ?
ਹਾਂ ਯਾਰ, ਦੋ ਚਾਰ ਨਟ ਆ ਟਿੱਕੇ ਵਾਲੇ,
ਲੋ ਜੀ ਯਾਰ,
ਹਾਂ ਉਹ ਹੀ ਤੰਗ ਕਰਦੇ।
ਬਾਕੀ ਤਾਂ ਸੌਖਾ ਹੀ ਇਹਦਾ ਕੰਮ, ਕੋਈ ਐਡਾ ਉਹ ਨਹੀਂ।
ਹੂੰ ਬਾਕੀ ਇੱਧਰ ਹਰਸ਼ ਸਮਰਾਲਾ ਸਾਹਿਬ ਲੱਗੇ ਵੀ ਨਹੀਂ ਜੱਦੋ ਜਹਿਦ ਨਾਲ ਹੈਂ।
ਜੱਦੋ ਜਹਿਦ ਨਾਲ
ਇਹੀ ਕਹਿੰਦਾ ਹੁੰਦਾ ਤਾਂ ਚੱਕ ਦੇਣਾ ਕੰਮ, ਕਹਿੰਦਾ ਮੈਂ ਤਾਂ ਕਰਾਉਣਾ ਤੂੰ ਹੈ ਨਹੀਂ।
ਰੁਕਤਾ
ਪੰਪ ਦੇ ਦੇ ਕੇ ਪੰਪ ਕਰਵਾਤਾ, ਦੇ ਦੇ ਪੰਪ ਕਰਵਾਤਾ।
ਪੰਪ ਦੇ ਕੇ ਤੇਰਾ ਕੰਮ ਕਰਾਤਾ ਕਿ
ਆ ਗਈ ਬਾਈ ਚਾਬੀ, ਇਹਨੇ ਹੁਣ ਕਾਰਵਾਈ ਪਾਉਣੀ ਆ ਸਾਰੀ ਘੁੰਮਣ। ਇਹ ਫੇਲ ਵੀ ਕਰ ਸਕਦੀ, ਪਾਸ ਵੀ ਕਰ ਸਕਦੀ ਆ।
ਉਹ ਐ ਨਾ
ਬਾਕੀ ਬਾਈ ਜੋ ਸੱਚ ਹੋਇਆ ਉਹ ਆਪਾਂ ਵੀਡੀਓ 'ਚ ਦਿਖਾਉਣੇ ਵਾਲੇ ਆ, ਹਨਾ ਹਨਾ।
ਝੂਠ ਤਾਂ ਆਪਾਂ ਦਿਖਾਉਣਾ ਹੀ ਨਹੀਂ ਕੁਛ ਵੀ। ਝੂਠ ਕੌਣ ਦਿਖਾਉਂਦਾ ਮੈਨੂੰ ਐਂ ਦੱਸ।
ਨਹੀਂ ਨਹੀਂ ਮੈਂ ਉਹ ਕਹਿੰਦਾ ਵੀ ਆਪਾਂ ਬਾਈ ਉਹ ਵੀ ਨਹੀਂ ਹੈਗਾ ਵੀ ਪ੍ਰਮੋਸ਼ਨ ਵਾਸਤੇ ਹੀ ਕਰਨਾ, ਹਨਾ, ਉਹ ਕੰਮ ਨਹੀਂ ਹੈਗਾ ਇਹ ਕੰਮ ਬਾਈ, ਜੋ ਹੋਊਗਾ ਉਹ ਤੁਹਾਨੂੰ ਦਿਖਾ ਦੇਣਾ।
ਹਾਂ, ਨਾ ਨਾ, ਪ੍ਰਮੋਸ਼ਨ ਕਾਦੀ ਕੁਛ ਨਹੀਂ।
ਬਾਕੀ ਖਰਚਾ ਸਾਰਾ ਕੁਝ ਡਿਟੇਲ 'ਚ ਆਪਾਂ ਸਾਰੀ ਤੁਹਾਨੂੰ ਦਊਂਗੇ, ਠੀਕ ਆ। ਹੋ ਜੀ, ਹੋ ਗਿਆ ਕੰਪਲੀਟ ਬਾਈ ਸਾਰਾ। ਤੇ ਫਿਟਿੰਗ ਦੇਖੋ ਬਾਈ ਜਿੱਕਣਾ ਹੈ ਦੀ ਪ੍ਰੋਪਰ ਐਨ ਮੁੰਡਿਆਂ ਨੇ ਵਧੀਆ ਕਰੀ ਆ ਤੇ ਤਸੱਲੀ ਵਾਲਾ ਕੰਮ ਪੂਰਾ ਹੋ ਗਿਆ ਆਪਣਾ। ਬਾਕੀ ਹੁਣ ਸਾਰਾ ਕੁਝ ਚਲਾਤਾ ਤੇ ਓਕੇ ਰਿਪੋਰਟ ਆ।
ਘੁੰਮਣ ਦਾ ਦਿਖਾਣਾ ਹੈ।
ਤੇ ਪਹਿਲੀ ਸਲਫ ਬਾਈ ਮਾਰਨ ਲੱਗਾ ਸਾਡਾ ਫੋਰ। ਇਹ ਚੈੱਕ, ਆਵਾਜ਼ ਚੈੱਕ ਕਰਿਓ, ਆਵਾਜ਼ ਤਾਂ ਦਿਲ ਜਿੱਤਣ।
ਮਾਰੀ ਘੁੰਮਣ ਰੇਸ ਓਏ, ਰੇਸ ਮਾਰੀ ਗੱਡੀ।
ਹੁਣ ਪਾਦਾ ਪਟਾਕੇ ਪੂਰੇ।
ਹਾਂ ਚੱਲ ਪਾ ਘੁੰਮਣ ਬੈਕ ਫਿਰ ਦੇਖੋ ਪਿੱਛੇ। ਲੋ ਵੀ ਲਾਈਟਾਂ ਵੀ ਬਲਦੀਆਂ। ਕੱਢ ਲਾ ਘੁੰਮਣਾ, ਮੋਟਰਸਾਈਕਲ ਕਰ ਦਿਓ ਸਾਈਡ।
ਲਓ ਜੀ, ਥੱਲੇ ਲੈ ਕੇ ਟਰੈਕਟਰ ਨੂੰ ਆਵਾਜ਼ ਚੈੱਕ ਕਰੋ, ਆਵਾਜ਼ ਦਾ ਹੀ ਬਾਈ ਬਹੁਤ ਫਰਕ ਪੈ ਗਿਆ। ਬਾਕੀ ਅੱਜ ਦੀ ਰਾਤ ਦੀ ਤੁਹਾਨੂੰ ਟਰਾਈ ਦਿਖਾ ਦਿੰਨੇ ਆ ਜਿਵੇਂ ਦੀ ਵੀ ਹੋਈ। ਬਾਕੀ ਕੱਲ੍ਹ ਨੂੰ ਦਿਨ ਚ ਦਿਖਾਉਂਗੇ ਤੁਹਾਨੂੰ, ਦਿਨ ਚ ਟਰਾਈ ਲਾਉਂਗੇ ਇੱਕ ਵਾਰੀ। ਹੁਣ ਹਨੇਰਾ ਬਹੁਤ ਹੋ ਗਿਆ, ਇੱਕ ਵਾਰੀ ਅਸੀਂ ਚੈੱਕ ਕਰਿਆ ਹੀ ਆਪਣਾ ਜੋ ਹਿਸਾਬ ਨਾਲ ਮਾੜਾ ਮੋਟਾ। ਵੈਸੇ ਤਾਂ ਸੈਟਿੰਗ ਦੀ ਲੋੜ ਹੀ ਨਹੀਂ ਹੋਣੀ, ਸਾਦਾ ਟਰੈਕਟਰ ਤੇ ਆਵਾਜ਼ ਦਾ ਹੀ ਬਹੁਤ ਫਰਕ ਪੈ ਗਿਆ। ਬਾਕੀ ਆਪਾਂ ਨੇ ਗਿਆਰਾਂ ਵਾਲਾ ਆਪਣੇ ਵਾਲੇ ਪਾ ਕੇ ਚਲਾ ਕੇ ਦੇਖਦੇ ਅੱਜ, ਕੱਲ੍ਹ ਨੂੰ ਦਿਨ ਚ ਦੇਖਾਂਗੇ ਬਾਕੀ ਟਰਾਈ ਲੈ ਕੇ।
ਹਾਂ, ਉਹਦੇ ਵਿੱਚ ਬੈਂਜੋ ਕਾਫ ਹੋ ਜਾਂਦਾ।
ਤੇ ਹੁਣ ਚੱਲਦੇ ਹਾਂ।
ਉਹੀ ਆ ਨਾ, ਜਗ੍ਹਾ ਨਹੀਂ ਮੜੀ ਲੋਟ ਹੈਗੀ। ਹਾਂ
ਉੱਥੇ ਲੋਚਦਾ ਬਾਈ ਜਮਾ ਨਹੀਂ ਚੱਕਰ ਬੋਲ ਰਿਹਾ ਉਹੀ ਜਾਂ ਬਾਰਾਂ ਕੁ ਸੌ ਚੱਕਰਾਂ ਪਰ ਆ, ਜਦ ਖੇਤ ਨਹੀਂ ਲੋਟ ਹੈਗਾ, ਬਿਲਕੁਲ ਸਲਿੱਪ ਹੀ ਕਰ ਰਿਹਾ ਹੈ ਨਾ।
ਇੱਕ ਮੜੀ ਤੇਰੀ ਜਗ੍ਹਾ ਉਹ ਆ। ਹਾਂ ਖੇਤ ਨਹੀਂ ਨਾ ਲੋਟ ਹੈਗਾ ਯਾਰ। ਹੂੰ
ਆਹ ਪੂਰੇ ਥੱਲੇ ਛੱਡੇ ਪਏ ਆਪਾਂ ਨੇ।
ਲੈ ਬਈ ਦੇਖ ਲਓ ਪੂਰੇ ਥੱਲੇ ਨੇ ਬਾਈ। ਮੀਟਰ ਇਹਦਾ ਚੱਲਦਾ ਨਹੀਂ ਹਨਾ, ਸਵੇਰੇ ਤਾਰ ਚਲਾਵਾਂਗੇ ਯਾਰ। ਹਾਂ ਹਾਂ ਕੱਢ ਲੈਣੇ ਤੇ ਕੱਢ ਲੈਣ ਦੇ, ਕੱਢ ਲੈਣ।
ਉਹ ਆਹ ਸੁਣ ਜਾਣਾ, ਉਹ ਆਹ ਸੁਣ ਜਾਣੀ।
ਉਹ ਨਹੀਂ ਕੱਢ ਲੈਣ ਦੇ ਯਾਰ, ਮਾੜਾ ਛੱਡ ਕੇ ਰੱਖ, ਜਾਊਗਾ ਆਪੇ ਜਾਊਗਾ ਬਾਹਰ। ਛੱਡ ਦੇ ਉਰੇ ਛੱਡ ਦੇ, ਆਪੇ ਵੱਟੂਗਾ, ਵੱਟ ਲੈਣ ਦੇ, ਆਪੇ ਕੱਢੂਗਾ।
ਖੇਤ ਗੰਨੇ ਵਾਲਾ ਗੰਨਾ ਆ ਰਿਹਾ, ਉਰੇ ਨਹੀਂ ਪੱਟਣਾ ਹੈਗਾ।
ਖਾਣਾ ਖੇਤ ਉਹ ਆ,
ਉਰੇ ਤਾਂ ਇਹਨੇ ਵਿੱਚ ਲੰਘ ਜਾਣਾ।
ਟਾਇਰ ਵੀ ਸਲਿੱਪ ਹੋ ਰਹੇ ਨੇ। ਹੈਂ
ਲੋ ਵੀ ਆਪਣੇ ਸੋਹਣੇ ਲੀਵਰ ਥੱਲੇ ਚੜਦੇ, ਠੀਕ ਆ, ਗਿਆਰਾਂ ਹਾਲ ਆਪਣੇ। ਤੇ ਬਾਕੀ ਬਈ ਮੀਟਰ ਆ ਅਜੇ ਚੱਲਿਆ ਨਹੀਂ ਹੈਗਾ, ਇਹ ਕੱਲ੍ਹ ਨੂੰ ਚਲਾਉਂਗੇ, ਟਾਈਮ ਨਹੀਂ ਫਿੱਟ ਨਹੀਂ ਹੋਇਆ, ਲੋਟ ਨਹੀਂ ਆ ਰਿਹਾ ਤਾਂ ਉਹ ਤਾਰ, ਉਹ ਕੱਲ੍ਹ ਨੂੰ ਕਰੂੰਗੇ ਫਿੱਟ, ਛੋਟੀ ਪੈਂਦੀ ਤਾਰ। ਤੇ ਬਾਕੀ ਹੁਣ ਆਹ ਨਾਰਮਲ ਰੇਸ 'ਪਾ ਛੱਡਣ ਲੱਗੇ ਆਪਾਂ, ਪੂਰੇ ਹਲ ਥੱਲੇ ਛੱਡਣਾ। ਪਹਿਲਾਂ ਇਹ ਚੌਥੇ ਲੋ 'ਚ ਵੀ ਬਾਈ ਬੰਦ ਹੋ ਜਾਂਦਾ ਤਾ, ਤੇ ਬਾਕੀ ਹੁਣ ਤੁਸੀਂ ਰਿਜ਼ਲਟ ਦੇਖ ਸਕਦੇ ਆ। ਖੇਤ ਆਪਣੇ ਦਾ ਹਜੇ ਲੋਟ ਨਹੀਂ ਹੈਗਾ। ਆਹ ਲਓ,
ਆਈ ਹੋ ਗਿਆ।
ਚੌਥਾ ਲੋ ਆ ਬਾਈ, ਆਹ ਦੇਖ ਲਓ। ਤਾਂ ਬਕਸਾ ਹਿਲਦਾ ਨਹੀਂ ਤਾਂ ਆਪਾਂ ਉਹ ਨਾ ਕਰੀਏ। ਆਹ ਲਓ, ਉਰੇ ਮਿੱਟੀ ਇਕੱਠੀ ਹੋਈ।
ਇਕੱਠਾ ਹੋ ਗਿਆ ਨਾ ਘਰ ਜ਼ਿਆਦਾ।
ਹਾਂ, ਬਾਕੀ ਖੇਤ ਵੀ ਸਹੀ, ਉਹ ਤੁਸੀਂ ਟਰੈਕਟਰ ਦਾ ਦੇਖ ਸਕਦੇ ਹੋ। ਬਾਕੀ ਬਾਈ ਇੱਧਰੋਂ ਤਾਂ ਆਪਣਾ ਐਨ ਓਕੇ ਆ ਆਪਣੇ ਵੱਲੋਂ, ਠੀਕ ਆ। ਬਾਕੀ ਪੈਰੇ ਪੂਰੇ ਹਾਈ ਦੀ ਜਿਵੇਂ ਵੀ ਆ ਨਾ, ਉਹ ਆਪਾਂ ਕੱਲ ਨੂੰ ਸਾਰੇ ਹੀ ਦੇਖੋ। ਉਹਦੇ ਬਾਈ ਪਰਾਲੀ ਆਪਾਂ ਨੇ ਸਾਈਡ ਕਰਨਾ, ਪੱਕੀ ਸਾਈਡ ਕਰਦੀ, ਵਿੱਚੇ ਖੇਤ ਨਹੀਂ ਮਿਲਦਾ ਕੋਈ ਆਪਾਂ ਨੂੰ ਖਾਲੀ। ਤੇ ਆਹ ਲਓ, ਇੱਕ ਵਾਰੀ ਚੱਕਰ ਤੋੜ ਕੇ ਉਹੀ ਚੱਕਰਾਂ ਪਰ ਦੁਬਾਰੇ ਆ ਜਾਂਦਾ ਫੇਰ। ਟਰੈਕਟਰ ਦੀ ਤੁਸੀਂ ਆਵਾਜ਼ ਵੀ ਚੈੱਕ ਕਰ ਸਕਦੇ। ਬਾਕੀ ਮੈਂ ਟਰਾਈ ਲੈਣਾ ਬਾਈ ਹੁਣ ਚੱਜ ਨਾਲ, ਫਿਰ ਤੁਸੀਂ ਬਲੌਗ ਨੂੰ ਤੁਸੀਂ ਦੇਖ ਲਿਓ। ਬਾਕੀ ਖੇਤ ਨਹੀਂ ਆਪਾਂ ਨੂੰ ਚੱਜ ਦਾ ਮਿਲਿਆ ਅਜੇ, ਖੇਤ ਮਿਲ ਜਾਵੇ ਫੇਰ। ਉਹ ਰੋਕੀ ਆ ਜਾ ਇੱਧਰ ਘੁੰਮਣੋਂ ਸੇਠ ਫੜਿਓ ਫੋਰਮੈਨ ਜੀ, ਹਨੇਰਾ ਕਰਤਾ ਤੁਹਾਨੂੰ ਵੀ।
ਆ ਜਾ ਇੱਧਰ ਆ, ਦੇਖਣਾ ਕੁਛ। ਇੱਧਰ ਲਿਆਓ।
ਹਾਂ ਬਣਾਤਾ ਭਾਈ, ਮੈਂ ਵੀਡੀਓ ਪਾਉਣੀ ਸਮਾਂ ਹੁਣ।
ਹਾਂ ਹਾਂ
ਬਹੁਤ ਵਧੀਆ ਤਸੱਲੀ ਕਰਾਤੀ ਚਾਚੇ।
ਹਾਂ
ਪਹਿਲਾਂ ਨਾਲੋਂ ਵੀ ਤੂੰ ਐਂ ਸਮਝ ਲੈ ਵੀ ਜੇ ਪੰਜਾਹ ਪਰਸੈਂਟ ਤਾਂ ਤਾਂ ਹੁਣ ਅੱਸੀ ਪਰਸੈਂਟ ਟਰੈਕਟਰ ਜ਼ੋਰ ਮਾਰ ਰਿਹਾ ਫੁੱਲ।
ਹਾਂ ਕਿੱਕਣਾ ਮਾਰਦਾ ਜ਼ੋਰ?
ਨੌ ਫੁੱਟਾ ਰੂਟਾਵੇਟਰ ਦੇਖ, ਜੇ ਤਾਂ ਆਪਾਂ ਨਾਰਮਲ ਵਾਹੀ ਕਰਦੇ ਆ ਫਿਰ ਤਾਂ ਜਮਾ ਇੱਕ ਪਰਸੈਂਟ ਚੱਕਰ ਨਹੀਂ ਤੋੜਦਾ।
ਕਿੱਧਰ ਨੂੰ ਮਾਰਦਾ? ਹਾਂ ਹਾਂ ਅੱਛਾ
ਜਿਹੜੀ ਆਪਣੀ ਮੇਨ ਵਾਹੀ ਆਪਾਂ ਨੇ ਵਾਹੀ ਵਾਸਤੇ ਤਿਆਰ ਕਰਿਆ, ਠੀਕ ਆ।
ਠੀਕ ਹੈ।
ਤੇਲ ਆ ਚਾਰ ਲੀਟਰ ਘੰਟੇ ਦਾ, ਸਾਰਾ ਉਹ ਕਰ ਲਿਆ ਆਪਾਂ ਨੇ, ਤੇ ਚਾਰ ਲੀਟਰ ਤੇਲ ਖਾ ਰਹੇ ਆ ਵੀ ਘੰਟ।
ਕੱਢ ਕੇ ਦੇਖ ਲਿਆ? ਕੱਢ ਕੇ ਦੇਖਿਆ? ਅੱਛਾ
ਤੇਰਾ ਖੇਤ ਹੀ ਨਾ ਖਰਾਬ ਕਰਿਆ।
ਨਾ ਹਲੇ ਮੈਂ ਤਾਂ ਸੁਣ ਲਵਾਂ, ਖੜ ਜਾ ਹਲੇ, ਫਿਰ ਮੈਂ ਦੱਸਦਾ ਇਹਨੂੰ।
ਤੇਰੇ ਖੇਤ 'ਚ ਹਲ ਛੱਡ ਕੇ ਦੇਖੇ
ਹੂੰ।
ਹਾਂ ਹਾਂ ਹਾਂ
ਪਹਿਲਾਂ ਤਾਂ ਰਾਹ ਛੱਡ ਕੇ ਦੇਖੇ ਹਲ ਤੁਹਾਡੇ ਵਾਲੇ ਖੇਤ 'ਚ ਵੀ ਚੌਥੇ ਲੋ 'ਚ ਜਿਕਣਾ ਆਪਾਂ ਵੀ ਕੋਈ ਚੀਜ਼ ਪੱਟਦੇ ਆ, ਟਰਾਲਾ ਟਰੂਲਾ ਹੋ ਗਿਆ, ਉਹ ਹੋ ਗਿਆ, ਤਾਂ ਉਹ 'ਚ ਤਾਂ ਜਮਾ ਇੱਕ ਇੱਕ ਚੱਕਰ ਨਹੀਂ ਤੋੜ ਰਿਹਾ, ਠੀਕ ਆ।
ਹਾਂ ਹਾਂ ਹੂੰ ਹੂੰ ਹੂੰ
ਜਿਕਣਾ ਹੁਣ ਰੂਟਾਵੇਟਰ ਆ, ਪਹਿਲਾ ਦੂਆ ਲੋ ਉਹ 'ਚ ਵੀ ਥੱਲੇ ਛੱਡਦੀ ਹੈ ਪੂਰਾ ਪਹਿਲੇ 'ਚ, ਤਾਂ ਤਾਂ ਵੀ ਚੱਕਰ ਤੋੜ ਕੇ ਤਾਂ ਉੱਥੇ ਹੀ ਆ ਜਾਂਦਾ ਦੁਬਾਰੇ, ਗੇੜੇ ਚੱਕਣ ਲੱਗ ਗਿਆ।
ਹੂੰ ਠੀਕ ਹੈ, ਜਿਹੜੀ ਗੱਲ ਬਣ ਗਈ।
ਹੁਣ ਤਸੱਲੀ ਕਰਾਤੀ ਬਸ ਬੰਦਿਆਂ ਨੇ।
ਹੁਣ ਮੇਰੀ ਗੱਲ ਸੁਣ ਲਓ, ਜਿਹੜਾ ਖੌਰੂ ਮਾਰਿਆ ਉਹ ਖੇਤ 'ਚ ਤੁਸੀਂ ਗੰਨੇ ਵਾਲੇ 'ਚ, ਪਹਿਲੀ ਗੱਲ ਤਾਂ ਤੁਸੀਂ ਪੁੱਛਿਆ ਕਿਸੇ ਨੂੰ?
ਹਾਂਜੀ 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 ਹਾਂ, ਹੱਛਵੀਰ ਨੂੰ ਹੱਛਵੀਰ ਨੂੰ ਮੈਨੂੰ ਤਾਂ ਖੇਤ ਵੀ ਨਹੀਂ ਪਤਾ ਤਾ।
ਕਿਹਨੂੰ ਪੁੱਛਿਆ? ਹਾਂ
ਮੈਂ ਹੱਛਵੀਰ ਨੂੰ ਫੋਨ ਕਰਿਆ, ਮੈਂ ਕਿੱਥੇ ਆ? ਕਹਿੰਦਾ ਮੈਂ ਮਿਲਣ ਨੂੰ ਜਾ ਰਿਹਾ।
ਹੁਣ ਹੁਣ ਮੇਰੀ ਗੱਲ ਸੁਣ ਲੈ, ਹੁਣ ਜਿੱਧਰ ਵਾਹੁਣਾ ਹੈ ਉਧਰ ਦੋਏ ਬਾਪ ਪੁੱਤ ਤੰਗੜੀਆਂ ਲੈ ਕੇ ਆਜੋ ਪੰਜੀਆਂ, ਉਹ ਜਿਹੜੀ ਭੈਣ ਪੱਤੀ ਇਕੱਠੀ ਕਰਕੇ ਗੂਲੇ ਬਣਾਏ ਤੁਸੀਂ।
ਹਾਂਜੀ ਹਾਂ, ਉਹ ਉਹ ਗੂਲੇ ਨਹੀਂ ਬਣਾਏ, ਹੌਲੀ ਦੇ ਕੇ ਹਲ ਪਾ ਕੇ ਮੈਂ ਪੱਤੀ ਇੱਕ ਜਗ੍ਹਾ ਇਕੱਠੀ ਕਰਤੀ ਤੀ, ਉਨੀ ਕੁ ਜਗ੍ਹਾ ਖਾਲੀ ਕਰ ਲਈ।
ਹਾਂ ਹਾਂ ਹਾਂ
ਆਪਣੀ ਪੱਤੀ ਚੱਕ ਕੇ ਬਈ ਘਰ ਲੈ ਜਾਓਗੇ ਆਪਣੀ।
ਖਾਲੀ ਕਰਕੇ ਫਿਰ ਉੱਥੇ ਉਹਦੇ ਤੇ ਆਏ ਲੰਬੀ ਫਾਟ ਉਧਰ ਤੇ।
ਨਾ ਇਹਨੂੰ ਲਿਆਉਣਾ ਨਾਲ ਤੂੰ ਇਹਨੂੰ
ਉਹ ਨਹੀਂ ਮੈਂ ਬਾਹ ਦੂੰਗਾ, ਹੋਰ ਦੱਸ ਯਾਰ ਚਾਚੇ ਕਿੱਥੇ ਯਾਰ।
ਬਾਹਣਾ ਨਹੀਂ ਹੈਗਾ। ਉਹ ਗੂਲੇ ਖੜੇ ਜਿਹੜੇ ਐਡੇ ਖੜੇ ਕਰਤੇ ਗੂਲੇ ਉਹ।
ਉਹ ਨਹੀਂ ਗੂਲੇ ਨਹੀਂ ਹੈਗੇ, ਉਹ ਤਾਂ ਪੱਤੀ ਮੈਂ ਊਂ ਇਕੱਠੀ ਕਰਕੇ ਸਾਈਡ ਲਾਤੀ, ਮੈਂ ਚਾਚੇ ਨੂੰ ਸੌਖਾ ਹੋ ਜਵੇ, ਔਖੀ ਹੁੰਦੀ ਆ।
ਹਾਂ ਹਾਂ ਸੌਖਾ ਹੋ ਜਵੇ ਵੀ ਸਾਲੇ ਨੂੰ ਛੱਡ ਕਿਤੇ ਹੋਰ ਖੇਤ ਮਾ, ਉਹਨੂੰ ਸਾਫ਼ ਖੇਤ ਮਾ ਛੱਡਣਾ ਤਾਂ।
ਬਾਕੀ ਉਹ ਮਿਲਿਆ ਹੀ ਨਹੀਂ, ਖੇਤ ਹੀ ਨਹੀਂ ਕੋਈ ਵਿਹਲਾ। ਫਿਰ ਸਵੇਰੇ ਜੇ ਦਾ ਰੂਟਾਵੇਟਰ ਪਾਇਆ, ਤੈਨੂੰ ਪੁੱਛਿਆ, ਤੂੰ ਕਹਿੰਦਾ ਉਹ ਲੱਗ ਗਿਆ।
ਹਾਂ ਆ ਜੰਗਲ ਥੋੜੇ ਸਾਲੇ, ਨਦੀਆਂ ਦਰਿਆ ਥੋੜੇ ਆਲ ਦਾਲੇ।
ਉਹ ਰੇਤੇ 'ਚ ਨਹੀਂ ਨਾ ਲੋਟ ਆਉਂਦਾ, ਜ਼ਮੀਨ 'ਚ ਆਪਾਂ ਦਾ ਦੇਖਣਾ।
ਹਾਂ
ਜਿਹੜਾ ਦੂਆ ਹੈ ਵੀ ਇੱਕ ਵੀ ਵਿੱਘਾ ਇੱਧਰ ਕੌਣ ਆ?
ਹੈ
ਇੱਕ ਵਿੱਘਾ ਹੈ ਨਹੀਂ,
ਹਾਂ
ਹਾਂ
ਉਹ ਛੱਡਣਾ ਦਾ।
ਉਹ ਤਾਂ
ਹਾਂ ਫੇਰ ਮੈਂ ਜੁੱਤੀ ਘੁੰਮਣੀ ਸੀ, ਫੇਰ ਮੈਂ ਜੁੱਤੀ ਘੁੰਮਣੀ ਸੀ।
ਹੂੰ।
ਉਹ ਪਹਿਲਾਂ ਅੱਜ
ਫਿਰ ਉਹ ਬਾਲ ਮੈਂ ਤਾਂ ਦੇਖਿਆ ਬਾਹਰ ਕਿੱਧਰ ਗਏ, ਤਾਂ ਮੈਂ ਪਹਿਲਾਂ ਉਹੀ ਦੇਖਿਆ ਉੱਥੇ ਆਉਂਦੇ ਨੇ ਵੀ ਸਾਲੇ ਇੱਧਰ ਤਾਂ ਨਹੀਂ ਬਾਹਰ ਤੱਕਦੇ ਨੇ।
ਉੱਧਰ ਕੀ ਕਰਨਾ?
ਉੱਥੇ ਗੰਨਾ ਰੱਖਣਾ, ਉਹ ਬੂਟੇ ਲਾਉਣੇ ਉਹਦੇ ਚ, ਉਹ ਰੱਖ ਲੈਣਾ ਬੀਘਾ ਕੁ।
ਅੱਛਾ।
ਮੈਂ ਉਹਨੂੰ ਪੁੱਛਿਆ ਹੱਚਵੀਰ ਨੂੰ, ਮੈਂ ਕਿਹਾ ਹੱਚਵੀਰ ਮੈਂ ਜੀ 'ਚ ਅੱਗ ਲੱਗੀ ਵੀ ਉਹ 'ਚ ਵੜ ਜਾ, ਬੰਦਾ ਮੈਂ ਬਾਹਰ ਕੱਢ ਲਾ
ਹਾਂ ਹਾਂ ਬਈ ਠੀਕ ਹੈ ਗੱਲ।
ਉੱਤੀ ਬੈਠਾ ਵੜਿਆ।
ਹਾਂ
ਬਾਕੀ ਬਾਈ ਫੋੜ ਦਾ ਵੀ ਉਹਨਾਂ ਨੇ ਬਹੁਤ ਵਧੀਆ ਕੰਮ ਕਰਿਆ ਤਾਂ, ਤੇ ਆ ਵੀ ਪੂਰਾ ਵਧੀਆ, ਫੋੜ ਵੀ ਹੁਣ ਪੂਰਾ ਜ਼ੋਰ ਮਾਰਦਾ ਤੇ ਆਪਣੇ ਵਾਲਾ ਵੀ।
ਜ਼ੋਰ ਤਾਂ ਮਾਰਦਾ ਫੌੜ ਪੂਰਾ ਉਹਦਾ ਨਾ, ਥੋੜੇ ਜਿਹਾ ਸਲਫਰ ਰਾਉਂਡ ਲਈ ਜਾਂਦੀ, ਪਤਾ ਨਹੀਂ ਕੀ ਚੱਕਰ ਹੈ।
ਹਾਂ ਉਹਦਾ ਯਾਰ ਸਲਫ ਹੈ
ਹੂੰ ਪਤਾ ਨਹੀਂ ਤੇਲ ਉਤਰਦਾ ਪੰਪ ਦਾ, ਪਤਾ ਨਹੀਂ ਕਿਆ ਚੱਕਰ ਹੈ।
ਹੋ ਸਕਦਾ ਕੋਈ ਉਹ ਵੀ ਦੇਖਣਾ ਪੈਣਾ। ਉਹਨਾਂ ਨੇ ਕਿਹੜੇ ਪੰਪ ਦਾ ਉਹ ਕਰਿਆ ਤਾਂ ਉਹਨੇ ਤਾਂ ਬਾਕੀ ਅੰਦਰ, ਹਾਂ ਉਹਦਾ ਸੈਟਿੰਗ ਕਰੀ ਤੀ।
ਉਹਨਾਂ ਦਾ ਸੈਟਿੰਗ ਕਰੀ ਦੀ ਉਹਦੀ। ਮੇਰੇ ਹਿਸਾਬ ਨਾਲ ਤਾਂ ਉਹਦਾ ਪੰਪ ਨਾ ਥੋੜਾ ਬਹੁਤਾ ਚਲਾ ਕੇ ਦੁਬਾਰਾ ਕਰਾ ਵੀ ਫੁੱਲ ਫੁੱਲ ਦੁਬਾਰਾ।
ਦੁਬਾਰੇ ਫੁੱਲ ਕਰਾ ਲਵੇ। ਮੈਂ ਹੁਣ ਇੱਕ ਨੰਬਰ 'ਚ ਕਰਾਇਆ, ਜਿਹੜਾ ਏਜੰਸੀ 'ਚੋਂ ਆਉਂਦਾ ਏ, ਖਰਚਾ ਉਹੀ ਤੇਰਾਂ ਚੌਦਾਂ ਕੁ ਹਜ਼ਾਰ ਰੁਪਇਆ ਆ ਜਾਂਦਾ।
ਹੂੰ ਕਿੰਨਾ ਖਰਚਾ ਆਇਆ? ਅੱਛਾ।
ਫੁੱਲ ਓਰੀਜਨਲ ਟੋਟਲੀ, ਆਏ ਨਹੀਂ ਹੈਗਾ ਵੀ ਦੇਸੀ ਮਾਲ ਪਵਾ ਲਿਆ ਵਿੱਚ।
ਹਾਂ
ਉਹ ਆਉਂਦਾ ਏ ਸੱਤ ਅੱਠ ਹਜ਼ਾਰ ਰੁਪਈਆ ਖਰਚਾ ਜੇ ਦੇਸੀ ਇੰਨਾ ਕੁ ਹੁੰਦਾ।
ਹੂੰ
ਪਰ ਆਪਾਂ ਨੇ ਟੋਟਲੀ ਬਾਈ ਓਰੀਜਨਲ ਪੰਪ ਕਰਵਾਇਆ ਹੈ, ਬਹੁਤ ਜ਼ਿਆਦਾ।
ਸਾਲਾ ਬਹੁਤ ਮਹਿੰਗਾਈ ਹੋ ਗਈ ਬਾਈ, ਬਹੁਤ ਮਹਿੰਗਾਈ ਹੋ ਗਈ। ਜਾਂ ਅਸੀਂ ਪਿੱਛੇ ਜੇ ਪਹਿਲਾਂ ਸਵਰਾਜ ਦਾ ਕਰਾ ਕੇ ਲਿਆਇਆ ਕਰਦੇ, ਪੰਦਰਾਂ ਸੋਲਾਂ ਸੌ ਨੂੰ ਪੰਪ ਹੁੰਦਾ ਤਾ।
ਬਸ ਬੱਲੇ ਫਿਰ ਜ਼ੀਰੋ ਇੱਕ ਹੋਰ ਲੱਗ ਗਈ ਮਗਰ।
ਹਾਂ, ਬਹੁਤ ਪੁਰਾਣੀ ਗੱਲ ਹੈ ਇਹ। ਮਗਰ ਲੱਗ ਗਈ ਬਾਈ ਇੰਨਾ।
ਬਾਕੀ ਬਾਈ ਠੀਕ ਆ ਜੀ, ਅੱਜ ਦਾ ਬਲੌਗ ਇੰਨਾ ਕੁ, ਮਿਲਦੇ ਕਿਸੇ ਹੋਰ ਬਲੌਗ।
ਹਾਂ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਕੀ ਬਾਈ ਆਪਾਂ ਟਰੈਕਟਰ ਹੋ ਗਿਆ ਤਾਂ ਇਹਨੂੰ ਓਕੇ, ਤੇ ਹੁਣ ਸਾਰਾ ਕੰਮ ਕੁੰਮ ਨਿਬੇੜ ਕੀਤਾ ਤਾਂ ਆਪਾਂ ਨੇ ਵੀ। ਬਾਕੀ ਬਾਈ ਅੱਜ ਟਾਈਮ ਨਹੀਂ ਲੱਗਿਆ ਤੇ ਹਲਾਂ ਪਰ ਚਲਾ ਕੇ ਦੇਖੂੰਗੇ ਇੱਕ ਵਾਰੀ ਫੇਰ, ਉਹ ਵੀਡੀਓ ਪਾਉਂਗੇ ਚੱਜ ਨਾਲ, ਕਿਉਂਕਿ ਰਾਤ ਤਾਂ ਵਧੀਆ ਪਈ ਨਹੀਂ ਹੈਗੀ। ਤੇ ਇੱਕ ਬਾਈ ਚੱਕਰ ਜਿਹੜੀ ਆਪਾਂ ਨੋਰਮਲ ਬਾਈ ਵਾਸਤੇ ਤਿਆਰ ਕਰਾਇਆ, ਉਹਦੇ ਵਾਸਤੇ ਤਾਂ ਇੱਕ ਨੰਬਰ ਹੋ ਗਿਆ ਆਪਣਾ, ਠੀਕ ਆ। ਤੇ ਬਗੈਰ ਟਰਬੋ ਹੈ ਨਾ, ਤੁਹਾਨੂੰ ਵੀ ਪਤਾ ਵੀ ਕਿੰਨਾ ਕੁ ਜ਼ੋਰ ਮਾਰਦਾ ਟਰਬੋ ਵਾਲਾ ਟਰੈਕਟਰ ਅਤੇ ਬਿਨਾਂ ਟਰਬੋ ਤੇ। ਅਤੇ ਬਾਕੀ ਆਪਣਾ ਬਾਈ ਪਹਿਲਾਂ ਨਾਲੋਂ ਤੀਹ ਚਾਲੀ ਪਰਸੈਂਟ ਉੱਪਰ ਚੱਲ ਪਿਆ ਟਰੈਕਟਰ, ਚੱਲਣ ਲੱਗ ਗਿਆ, ਠੀਕ ਆ। ਅਤੇ ਬਾਕੀ ਰੂਟਾਵੇਟਰ ਪਰ ਆ ਬਾਈ ਉਹ ਬਲੋਗ ਬਹੁਤ ਬੜਾ ਹੋ ਰਿਹਾ ਤਾ, ਅਤੇ ਚਾਲੀ ਮਿੰਟ ਦਾ, ਫਿਰ ਐਡਿਟ ਕਰਨੇ ਅਤੇ ਸੇਵ ਕਰਨੇ ਨੂੰ ਬਹੁਤ ਟਾਈਮ ਲੱਗ ਜਾਣਾ, ਉਹਦੇ ਕਰਕੇ ਫਿਰ ਆਪਾਂ ਨੇ ਦੋ ਵਾਰੀ ਪਾ ਦੇਣਾ। ਉਹ ਰੂਟਾਵੇਟਰ ਵਾਲਾ ਕੱਲ੍ਹ ਨੂੰ ਪਾਉਂਗੇ ਜਿਹੜੇ ਜੱਗੇ ਨੇ ਟਰਾਈ ਲੱਤੀ ਆ, ਅਤੇ ਅੱਜ ਨੌ ਫੁੱਟੇ ਵਾਲੀ ਉਹ ਕੱਲ੍ਹ ਨੂੰ ਪਾਉਂਗੇ। ਅੱਜ ਪੈਣੀ ਆ ਬਾਈ ਹਲਾਂ ਦੀ, ਅਤੇ ਜਿਹੜੀ ਪ੍ਰੋਪਰ ਹਲਾਂ ਦੀ ਆ ਅਤੇ ਤੇਲ ਵਾਲੀ ਆ, ਉਹ ਆਪਾਂ ਕਿਤੇ ਫੇਰ ਬਣਾਉਂਗੇ, ਫਿਰ ਆਪਾਂ ਐਨ ਤਸੱਲੀ ਨਾਲ ਤੁਹਾਨੂੰ ਦੱਸਾਂਗੇ। ਬਾਕੀ ਜੀ ਅੱਜ ਦਾ ਬਲੌਗ ਇੰਨਾ ਕੁ ਆ, ਮਿਲਦੇ ਕਿਸੇ ਹੋਰ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।